ਕੇਜਰੀਵਾਲ ਦੇ ਖਿਲਾਫ NIA ਜਾਂਚ ਦੀ ਸਿਫਾਰਿਸ਼ ਕੀਤੀ ਗਈ ਹੈ। ਜੀ ਹਾਂ, ਦਹਿਸ਼ਤਗਰਦੀ ਜਥੇਬੰਦੀ ਸਿੱਖਸ ਫਾਰ ਜਸਟਿਸ ਤੋਂ ਫੰਡ ਲੈਣ ਦੇ ਇਲਜ਼ਾਮਾਂ ਦੀ ਜਾਂਚ ਹੋਵੇਗੀ। ਦਿੱਲੀ ਦੇ ਲੈਫਟੀਨੈਂਟ ਗਵਰਨਰ ਵੀਕੇ ਸਕਸੇਨਾ ਨੇ ਜਾਂਚ ਦੇ ਹੁਕਮ ਦਿੱਤੇ ਨੇ। ਵਰਲਡ ਹਿੰਦੂ ਫੈਡਰੇਸ਼ਨ ਦੇ ਆਸ਼ੂ ਮੋਂਗੀਆ ਨੇ ਸ਼ਿਕਾਇਤ ਦਿੱਤੀ। ਆਪ ਦੇ ਸਾਬਕਾ ਆਗੂ ਮਨੀਸ਼ ਰਾਇਜ਼ਾਦਾ ਦੀ ਐਕਸ ਤੇ ਪਾਈ ਪੋਸਟ ਨੂੰ ਆਧਾਰ ਬਣਾਇਆ ਗਿਆ ਹੈ। ਸਾਲ ਦੋ ਹਜ਼ਾਰ ਚੌਦਾਂ ਤੋਂ ਬਾਈ ਦਰਮਿਆਨ ਸੋਲਾਂ ਬਿਲੀਅਨ ਡਾਲਰ ਦਾ ਫੰਡ ਲੈਣ ਦੇ ਇਲਜ਼ਾਮ ਲੱਗੇ ਨੇ। ਖਾਸ ਤੌਰ ਦੇ ਉੱਤੇ ਜ਼ਿਕਰ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦਾ। ਜੀ ਹਾਂ, ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਕਰਵਾਉਣ ਦੇ ਬਦਲੇ ਫੰਡ ਲਏ ਗਏ ਨੇ। ਇਹ ਸ਼ਿਕਾਇਤਕਰਤਾ ਨੇ ਇਲਜ਼ਾਮ ਲਗਾਏ ਨੇ ਇਸ ਮਾਮਲੇ ਦੇ ਵਿੱਚ। ਤਾਂ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਕਰਵਾਉਣ ਬਦਲੇ ਫੰਡ ਲਏ ਗਏ ਨੇ। ਕੇਜਰੀਵਾਲ ਦੇ ਖਿਲਾਫ NIA ਜਾਂਚ ਦੀ ਸਿਫਾਰਿਸ਼ ਕੀਤੀ ਗਈ ਹੈ। ਦਹਿਸ਼ਤਗਰਦੀ ਜਥੇਬੰਦੀ ਸਿੱਖਸ ਫਾਰ ਜਸਟਿਸ ਤੋਂ ਫੰਡ ਲੈਣ ਦੇ ਇਲਜ਼ਾਮਾਂ ਦੀ ਹੁਣ ਜਾਂਚ ਹੋਵੇਗੀ। ਦਿੱਲੀ ਦੇ ਲੈਫਟੀਨੈਂਟ ਤਾਂ ਇਸ ਖਬਰ ਦੇ ਉੱਤੇ ਬੀਜੇਪੀ ਦੇ ਸਪੋਕਸਪਰਸਨ ਆਰਪੀ ਸਿੰਘ ਜੁੜੇ ਨੇ। ਤਾਂ ਆਰਪੀ ਸਿੰਘ ਜੀ, ਖਾਸ ਤੌਰ ਦੇ ਉੱਤੇ ਕੇਜਰੀਵਾਲ ਦੇ ਇਸ ਮਾਮਲੇ ਦੇ ਵਿੱਚ ਜਾਂਚ ਜਿਹੜੀ ਉਹ ਹੋਏਗੀ, ਸਿੱਖਸ ਫਾਰ ਜਸਟਿਸ ਦੇ ਨਾਲ ਵੀ ਜਿਹੜਾ ਲਿੰਕ ਹੈ, ਕੀ ਕਹਿਣਾ ਚਾਹੋਗੇ?
ਨਹੀਂ, ਇਹੋ ਜਿਹੀ ਗੱਲ ਤੇ ਕਈ ਦਿਨਾਂ ਤੋਂ ਚੱਲ ਰਹੀ ਹੈ ਔਰ ਲਗਾਤਾਰ ਚੱਲ ਰਹੀ ਹੈ।
ਜੀ।
ਔਰ ਇਹ ਦਿਖਦਾ ਹੈ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਖਾਲਿਸਤਾਨੀਆਂ ਨੇ ਜਾਂ ਜਿਹੜਾ ਕੰਮ ਨੇ ਉਹੋ ਜਿਹੇ ਨੇ ਜਿੱਥੇ ਉਹ ਦਿਖਦੇ ਨੇ ਕਿ ਲੱਗਦਾ ਹੈ ਕਿ ਜਿੱਥੇ ਉਹ ਖਾਲਿਸਤਾਨੀਆਂ ਦੀ ਸਪੋਰਟ ਲੈ ਰਹੇ ਨੇ, ਇਹੋ ਜਿਹਾ ਲੱਗਦਾ ਹੈ। ਉਹਦੀ ਜਾਂਚ ਹੋ ਜਾਏ, ਜਾਣਕਾਰੀ ਆ ਜਾਏਗੀ। ਉਹਨੇ ਜਿਹੜੇ ਆਮ ਆਦਮੀ ਪਾਰਟੀ ਦੇ ਇੰਚਾਰਜ ਨੇ ਪੰਜਾਬ ਦੇ, ਰਾਘਵ ਚੱਢਾ ਐਮਪੀ ਹੈਗੇ ਨੇ, ਉਹ ਵੀ ਲੰਡਨ ਵਿੱਚ ਪ੍ਰੀਤ ਕੌਰ ਗਿੱਲ ਨੂੰ ਮਿਲੇ ਨੇ।
ਜੀ
ਪ੍ਰੀਤ ਕੌਰ ਗਿੱਲ ਨੋਨ ਹੈ ਜਿਹੜੀ ਕਿ ਖਾਲਿਸਤਾਨੀ ਐਲੀਮੈਂਟ ਨੂੰ ਸਪੋਰਟ ਕਰਦੀ ਹੈ ਉੱਥੇ, ਸਭ ਨੂੰ ਜਾਣਕਾਰੀ ਇਸ ਬਾਰੇ। ਔਰ ਇਸ ਤੋਂ ਪਹਿਲੇ ਸਪੀਕਰ ਸਾਹਿਬ ਵੀ ਗਏ ਸਨ ਉੱਥੇ, ਅਜੀਤ ਸਿੰਘ ਬਾਜਵਾ ਨੂੰ ਮਿਲ ਕੇ ਆਏ ਸਨ ਦੋ ਹਜ਼ਾਰ ਤੇਈ ਚ, ਮਾਰਚ ਦੋ ਹਜ਼ਾਰ ਤੇਈ ਨੂੰ, ਠੀਕ ਹੈ, ਮਾਰਚ ਦੋ ਹਜ਼ਾਰ ਤੇਈ ਦੀ ਗੱਲ ਹੈ।
ਜੀ।
ਸੰਧਵਾਨ ਸਾਹਿਬ ਤੇ ਮਤਲਬ ਇਸ ਗੱਲ ਦਾ, ਸਾਰੀ ਗੱਲਾਂ ਦਾ ਜਵਾਬ ਦੇਣਾ ਪਏਗਾ। ਔਰ ਜਿੱਦਾਂ ਸਿੱਖ ਫਾਰ ਜਸਟਿਸ ਦੇ ਪੰਨੂ ਨੇ ਓਪਨਲੀ ਇਲਜ਼ਾਮ ਲਾਏ ਔਰ ਕਿਹਾ ਕਿ ਮੈਂ ਇੱਕ ਪੁਆਇੰਟ ਛੇ ਮਿਲੀਅਨ ਡਾਲਰ, ਮਤਲਬ ਅਗਰ ਮੈਨੂੰ ਠੀਕ ਅੰਦਾਜ਼ਾ ਲੱਗਦਾ ਹੈ ਤੇ ਕੋਈ ਸੌ ਕਰੋੜ ਤੋਂ ਉੱਤੇ ਦੀ ਰਕਮ ਬਣਦੀ ਹੈ, ਉਹ ਮੈਂ ਇਹਨਾਂ ਨੂੰ ਦਿੱਤੀ ਸੀ, ਮਤਲਬ ਇਹਨਾਂ ਨੂੰ ਦਵਾਈ ਗਈ ਸੀ ਖਾਲਿਸਤਾਨੀ ਵੱਲੋਂ। ਔਰ ਇਸ ਗੱਲ ਦੀ ਜਾਂਚ ਹੋਏ, ਐਟਲੀਸਟ ਸਫਾਈ ਤੇ ਆਏ, ਕਲੈਰਿਟੀ ਤੇ ਹੋਏ ਕਿ ਐਕਚੁਅਲ ਗੱਲ ਕੀ ਹੈਗੀ ਹੈ। ਔਰ ਮੈਨੂੰ ਲੱਗਦਾ ਨਹੀਂ ਜਾਂਚ ਤੋਂ ਕਿਸੇ ਨੂੰ ਨੱਠਣਾ ਚਾਹੀਦਾ, ਸੱਚ ਸਾਹਮਣੇ ਆਉਣਾ ਚਾਹੀਦਾ, ਜਿਹੜਾ ਵੀ ਸੱਚ ਹੈਗਾ।
ਆਰਪੀ ਸਿੰਘ ਜੀ, ਰਾਘਵ ਚੱਢਾ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਉਹਨਾਂ ਨੇ ਮੁਲਾਕਾਤਾਂ ਕੀਤੀਆਂ ਨੇ, ਤੁਹਾਨੂੰ ਕੀ ਲੱਗਦਾ ਹੈ ਕਿ ਇਹਨਾਂ ਤੁਸੀਂ ਉਹਨਾਂ ਮੁਲਾਕਾਤਾਂ ਨੂੰ ਇਸ ਸੰਦਰਭ ਦੇ ਵਿੱਚ ਲੈ ਰਹੇ ਹੋ?
ਦੇਖੋ, ਰਾਘਵ ਚੱਢਾ ਉੱਥੇ ਆਪਣਾ ਅੱਖਾਂ ਦਾ ਇਲਾਜ ਕਰਾਉਣ ਗਏ ਸਨ, ਹਾਲੇ ਵੀ ਉੱਥੇ ਦਾ ਅੱਖਾਂ ਦਾ ਇਲਾਜ ਕਰਾ ਰਹੇ ਨੇ, ਪਰ ਉਸ ਵਿਚਕਾਰ ਉਹ ਸਪੈਸੀਫਿਕਲੀ ਉਹਨਾਂ ਨੇ ਟਵੀਟ ਕੀਤਾ, ਮਤਲਬ ਮਤਲਬ ਬਾਕੀ ਹੋਰਾਂ ਨੂੰ ਵੀ ਮਿਲੇ ਹੋਣਗੇ ਉੱਥੇ, ਹੋਰ ਦਸ ਪੰਜਾਹ ਸੌ ਲੋਕਾਂ ਨੂੰ ਮਿਲੇ ਹੋਣਗੇ, ਪਰ ਪ੍ਰੀਤ ਕੌਰ ਗਿੱਲ ਨੂੰ ਮਿਲ ਕੇ ਫੋਟੋ ਕਿਉਂ ਟਵੀਟ ਕਰਨੀ?
ਜੀ ਜੀ ਹੂੰ
ਉਹ ਦਿਖਦਾ ਹੈ ਕਿ ਇਸ਼ਾਰਾ ਦਿਖਦਾ ਹੈ ਕਿ ਕਿਸ ਪਾਸੇ ਹੈ। ਇੱਕ ਉਹ ਜਿਹੜਾ ਸੌਫਟਨੈਸ ਹੈ ਟੁਵਰਡ ਦੀ ਐਲੀਮੈਂਟ, ਜਿਹੜਾ ਖਾਲਿਸਤਾਨੀ ਐਲੀਮੈਂਟ ਹੈ, ਉਹ ਵਿਖਦੀ ਹੈ ਉੱਥੇ।
ਹੂੰ ਤੇ ਖਾਸ ਤੌਰ ਦੇ ਉੱਤੇ ਤੁਹਾਨੂੰ ਕੀ ਲੱਗਦਾ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਕੌਣ-ਕੌਣ ਇਸ ਦੇ ਵਿੱਚ ਸ਼ਾਮਲ ਹੋ ਸਕਦਾ ਹੈ, ਜਾਂਚ ਦੇ ਘੇਰੇ ਦੇ ਵਿੱਚ ਕੌਣ-ਕੌਣ ਆ ਸਕਦਾ ਹੈ?
ਮੈਂ ਉਹ ਚਿੱਠੀ ਪੜ੍ਹੀ ਨਹੀਂ, ਮੈਂ ਉਹ ਚਿੱਠੀ ਪੜ੍ਹਨੀ ਹੈ ਜਿਸ ਚਿੱਠੀ ਨੂੰ ਫਾਰਵਰਡ ਕੀਤਾ ਹੈ ਐਲਜੀ ਸਾਹਿਬ ਨੇ NIA ਨੂੰ, ਪਰ ਉਹਦੇ 'ਚ ਕੇਜਰੀਵਾਲ ਦਾ ਨਾਮ ਤੇ ਹੈ ਹੀ ਹੈ ਓਪਨਲੀ, ਕਿਉਂਕਿ ਕੇਜਰੀਵਾਲ ਦਾ ਨਾਮ ਤੇ ਗੁਰਪਤਵੰਤ ਸਿੰਘ ਪੰਨੂ ਵੀ ਲੈ ਹੀ ਰਿਹਾ ਔਰ ਗੁਰਪਤਵੰਤ ਸਿੰਘ ਪੰਨੂ ਤੇ ਛਾਪਾ ਮਾਰ ਖਾਲਿਸਤਾਨੀ ਹੈ, ਨੋਨ ਖਾਲਿਸਤਾਨੀ ਹੈ, ਔਰ ਉਹ ਸਿੱਖ ਫਾਰ ਜਸਟਿਸ ਨੂੰ ਹੈਡ ਵੀ ਕਰਦਾ ਹੈ, ਹਿੰਦੁਸਤਾਨ ਨੂੰ ਤੋੜਨ ਦੀ ਗੱਲ ਵੀ ਕਰਦਾ ਹੈ, ਚਾਈਨਾ ਕੋਲ ਸਪੋਰਟ ਵੀ ਦੀ ਗੱਲ ਵੀ ਕਰਦਾ ਹੈ, ਪਾਕਿਸਤਾਨ ਕੋਲ ਸਪੋਰਟ ਦੀ ਵੀ ਗੱਲ ਕਰਦਾ ਹੈ।
ਹੂੰ ਜੀ ਹੂੰ
ਤੇ ਇੱਥੇ ਸਾਰੀ ਗੱਲਾਂ ਪਬਲਿਕ ਡੋਮੇਨ ਵਿੱਚ ਹੈਗੀਆਂ ਨੇ, ਇਹ ਕੋਈ ਇਹੋ ਜਿਹੀ ਗੱਲ ਹੀ ਨਹੀਂ ਜਿਹੜੀ ਛੁਪੀ ਹੋਈ ਗੱਲ ਹੈ। ਪਰ ਸੱਚ ਆਉਣਾ ਚਾਹੀਦਾ ਬਾਹਰ, ਜੋ ਵੀ ਸੱਚ ਹੈ।
ਜੀ
ਅਗਰ ਦੇਸ਼ ਵਿਰੋਧੀ ਗਤੀਵਿਧੀ ਕਿਧਰੇ ਹੋ ਰਹੀ ਹੈ, ਉਹਦੀ ਜਾਣਕਾਰੀ ਆਣੀ ਚਾਹੀਦੀ।
ਜੀ ਹਰਪ੍ਰੀਤ ਸਿੰਘ ਜੀ, ਤੁਸੀਂ ਸਾਡੇ ਨਾਲ ਬਣੇ ਰਹੋ। ਸਾਡੇ ਨਾਲ ਅਕਾਲੀ ਦਲ ਦੇ ਸੀਨੀਅਰ ਆਗੂ ਮਹੇਸ਼ ਇੰਦਰ ਸਿੰਘ ਗਰੇਵਾਲ ਵੀ ਜੁੜੇ ਨੇ। ਤਾਂ ਗਰੇਵਾਲ ਸਾਹਿਬ, ਜਿਸ ਤਰੀਕੇ ਦੇ ਨਾਲ ਇਹ ਪੂਰਾ ਮਾਮਲਾ, ਖਾਸ ਤੌਰ ਦੇ ਉੱਤੇ ਸ਼ਿਕਾਇਤ ਸਾਹਮਣੇ ਆਈ ਹੈ, ਕਿ ਕਿਵੇਂ ਦੇਖਦੇ ਹੋ, ਕੀ ਪ੍ਰਤੀਕਰਮ ਹੈ ਤੁਹਾਡਾ?
ਦੇਖੋ, ਇਹ ਜਿਹੜੀ ਗੱਲ ਹੈ ਕਿ ਇਹ ਇਹ ਨੋਨ ਫੈਕਟ ਸੀਗਾ ਹਰ ਦੇ ਬੰਦੇ ਦੇ, ਤੇ ਇਹ ਜ਼ੇਰੇ ਗੌਰ ਸੀਗੀ ਕਿ ਜਿਹੜੇ ਆਮ ਆਦਮੀ ਪਾਰਟੀ ਨੂੰ ਆ ਓਵਰਸੀਜ਼ ਬਹੁਤ ਫੰਡ ਆਏ ਨੇ, ਤੇ ਹੁਣ ਜਦ ਇਹ ਗੱਲ ਨਿਕਲੀ ਹੈ ਕਿ ਇਹ ਜਿਹੜਾ ਸਿੱਖਸ ਫਾਰ ਜਸਟਿਸ ਆ ਪਤਵੰਤ ਸਿੰਘ ਪੰਨੂ ਵਾਲਾ, ਉਹਨਾਂ ਤੋਂ ਵੀ ਫੰਡ ਆਏ ਨੇ।
ਜੀ।
ਇਹ ਕੁਦਰਤੀ ਗੱਲ ਹੈ, ਇਹਦੀ ਛਾਣਬੀਣ ਹੋਣੀ ਚਾਹੀਦੀ ਹੈ ਤੇ ਇਹ ਸੋਰਸਿਸ ਕੀ ਨੇ।
ਜੀ
ਦੇਖੋ, ਇਹ ਸਰਕਾਰ ਨੇ ਤਸੱਲੀ ਨਾਲ ਕਰਨੀ ਚਾਹੀਦੀ ਹੈ ਇਹਨਾਂ ਦੀ ਛਾਣਬੀਣ। ਇੱਥੇ ਤੁਹਾਨੂੰ ਯਾਦ ਹੋਣਾ ਪੁਰਾਣਾ ਕਿ ਇਹਨਾਂ ਨੇ ਅੱਗੇ ਆਪਣੀ ਸਾਈਟ ਤੇ ਜਿਹੜੀ ਡੋਨੇਸ਼ਨ ਆਉਂਦੇ ਸੀ ਪਾਉਂਦੇ ਸੀਗੇ।
ਹੂੰ
ਜਦ ਇਹਨਾਂ ਦਾ ਚਾਰ ਪੰਜ ਸਾਲ ਪਹਿਲਾਂ ਜਿਹੜੀ ਸਾਈਟ ਦੀ ਡੋਨੇਸ਼ਨ ਤੇ ਇਨਕਮ ਟੈਕਸ ਦੀ ਰਿਟਰਨ ਫਰਕ ਪਿਆ ਤੇ ਇਹਨਾਂ ਨੇ ਆਪਣੀ ਸਾਈਟ ਡਿਲੀਟ ਕਰਤੀ।
ਜੀ
ਸੋ ਇਹ ਅਸੀਂ ਤਾਂ ਚਾਹੁੰਦੇ ਹਾਂ ਕਿ ਇਹ ਲੋਕਾਂ ਦਾ ਪੈਸਾ ਹੁੰਦਾ ਤੇ ਸਾਰਾ ਸਾਫ਼ ਇੱਕ ਇੱਕ ਪੈਸੇ ਦਾ ਹਿਸਾਬ ਹਰ ਪਾਰਟੀ ਦਾ ਦੇਣਾ ਬਣਦਾ ਹੈ। ਤੇ ਕੇਜਰੀਵਾਲ ਸਾਹਿਬ ਹੁਣ ਤੱਕ ਤੇ ਇਹ ਤੋਂ ਉੱਪਰ ਰਹੇ, ਉਹ ਅਬਵ ਲਾਅ ਰਹੇ, ਤੇ ਇਸ ਗੱਲ ਨੂੰ welcome ਕਰਦੇ ਹਾਂ ਕਿ ਇਹਨਾਂ ਦੀ ਇਹ ਜਿਹੜੀ ਫੋਰਨ ਜਿਹੜਾ ਇਹਨਾਂ ਨੂੰ ਡੋਨੇਸ਼ਨਸ ਆਈਆਂ ਨੇ, ਜੇ ਉਹ ਅਨਐਕਸਪਲੇਨਡ ਸੋਰਸਸ ਤੋਂ ਆਈਆਂ ਨੇ, ਉਹਨਾਂ ਦੀ ਜ਼ਰੂਰ ਤਸਦੀਕ ਹੋ ਕੇ ਐਕਸ਼ਨ ਹੋਣਾ ਚਾਹੀਦਾ।
ਹੂੰ ਹੂੰ
ਅਸੀਂ ਇਹਨੂੰ ਐਪਰੀਸ਼ੀਏਟ ਕਰਦੇ ਹਾਂ।
ਪਰ ਖਾਸ ਤੌਰ ਦੇ ਉੱਤੇ ਜਿਸ ਤਰੀਕੇ ਦੇ ਨਾਲ ਸਿੱਖਸ ਫਾਰ ਜਸਟਿਸ ਦੇ ਨਾਲ ਕਿਹਾ ਜਾ ਰਿਹਾ ਕਿ ਫੰਡ ਜਿਹੜੇ ਲਏ ਗਏ ਨੇ, ਪਰ ਆਮ ਆਦਮੀ ਪਾਰਟੀ ਤਾਂ ਕਹਿ ਦੇਗੀ ਕਿ ਵਿਦੇਸ਼ਾਂ ਤੋਂ ਜਿਹੜੀ ਹੈ ਉਹ ਫੰਡ ਹੋਏਗੀ।
ਦੇਖੋ, ਵਿਦੇਸ਼ ਤੋਂ ਸਿੱਧਾ ਫੰਡ ਆਉਣਾ ਕੋਈ ਜੁਰਮ ਨਹੀਂ ਗਾ, ਪਾਰਟੀ ਦੇ ਸਿੰਪਥਾਈਜ਼ਰ ਹੁੰਦੇ ਕਰ ਸਕਦੇ ਆ, ਪਰ ਜਿਹੜੇ ਫੰਡਾਂ ਦੇ ਸੋਰਸਸ ਅਨਆਥੋਰਾਈਜ਼ਡ ਤੇ ਇਲੀਗਲ ਨੇ, ਉਹਨਾਂ ਦੀ ਛਾਣਬੀਣ ਜ਼ਰੂਰ ਹੋਣੀ ਚਾਹੀਦੀ ਹੈ।
ਜੀ
ਮੇਰਾ ਕੋਈ ਰਿਸ਼ਤੇਦਾਰ ਬੈਠਾ ਮੈਨੂੰ ਭੇਜਿਓ, ਕੋਈ ਗੁਨਾਹ ਨਹੀਂ ਹੈ।
ਜੀ
ਪਰ ਜਿਹੜੇ ਸਿੱਖਸ ਫਾਰ ਜਸਟਿਸ ਆ, ਜਿਹੜੀ ਇਹਨਾਂ ਦੀ ਗਵਰਨਮੈਂਟ ਆਫ ਇੰਡੀਆ the ਬੈਨਡ ਆਰਗੇਨਾਈਜੇਸ਼ਨ ਹੈ ਜੀ, ਉਹਦੇ ਵੱਲੋਂ ਫੰਡ ਆਇਆ, ਉਹਨਾਂ ਦੀ ਸਾਰਿਆਂ ਦੀ ਤਸਦੀਕ ਹੋਣੀ ਚਾਹੀਦੀ ਹੈ ਤੇ ਡੂੰਘਾਈ ਤੱਕ ਹੋਣੀ ਚਾਹੀਦੀ ਹੈ ਕਿ ਕਿੰਨੇ ਆਏ, ਕਦੋਂ ਕਦੋਂ ਆਏ ਤੇ ਕਿਵੇਂ ਆਏ, ਇਹ ਸਾਰੇ ਕਰਨੇ ਚਾਹੀਦੇ ਆ।
ਜੀ ਜੀ ਆਰ ਗਰੇਵਾਲ ਸਾਹਿਬ, ਤੁਸੀਂ ਬਣੇ ਰਹੋ ਸਾਡੇ ਨਾਲ।
ਇਹ ਵਧੀਆ ਗੱਲ।
ਆਰਪੀ ਸਿੰਘ ਵੀ ਬੀਜੇਪੀ ਦੇ ਸਪੋਕਸਪਰਸਨ ਸਾਡੇ ਨਾਲ ਬਣੇ ਹੋਏ ਨੇ। ਤਾਂ ਆਰਪੀ ਸਿੰਘ ਜੀ, ਜਿਸ ਤਰੀਕੇ ਦੇ ਨਾਲ ਮਹੇਸ਼ਇੰਦਰ ਸਿੰਘ ਗਰੇਵਾਲ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਜਿਹੜੇ ਅਨਆਥੋਰਾਈਜ਼ਡ ਫੰਡ ਨੇ ਉਹਨਾਂ ਦੀ ਜਾਂਚ ਲਾਜ਼ਮੀ ਹੋਣੀ ਚਾਹੀਦੀ ਹੈ, ਜੇਕਰ ਅਨਆਥੋਰਾਈਜ਼ਡ ਫੰਡ ਨੇ ਤਾਂ ਜਾਂਚ ਦੇ ਘੇਰੇ ਵਿੱਚ ਫਿਰ ਸਾਰੇ ਹੋਣੇ ਚਾਹੀਦੇ ਨੇ।
ਇਹ ਉਹ ਜਿਹੜਾ ਸਾਰਾ ਫੰਡ, ਸਾਰਾ ਸਾਰਾ ਫੰਡ ਦੀ ਜਾਂਚ ਹੋਣੀ ਚਾਹੀਦੀ ਜਿਹੜਾ ਵਿਦੇਸ਼ ਤੋਂ ਫੰਡ ਆਇਆ।
ਜੀ।
ਔਰ ਉਹ ਇਹ ਵੀ ਜਾਣਕਾਰੀ ਆਉਂਦੀ ਸੀ ਉਸ ਵੇਲੇ ਕਿ ਲੋਕਾਂ ਨੇ ਬਿਆਨਬਾਜ਼ੀ ਵੀ ਕੀਤੀ ਸੀ ਇਹੋ ਜਿਹੇ ਇਹਨਾਂ ਦੇ ਪਾਰਟੀ ਦੇ ਕਿ ਇੱਥੋਂ ਪੈਸਾ ਰੂਟ ਕੀਤਾ ਗਿਆ, ਉਹ ਉੱਥੇ ਲੋਕਾਂ ਕੋਲ ਛੋਟੇ ਛੋਟੇ ਚੈੱਕ ਲਿੱਤੇ ਗਏ, ਪੈਸੇ ਦੇ ਕੇ ਚੈੱਕ ਲਿੱਤੇ ਗਏ। ਇਹ ਵੀ ਜਾਣਕਾਰੀ ਆਉਂਦੀ, ਇਹ ਪੂਰੀ ਜਾਣਕਾਰੀ ਆਉਣੀ ਚਾਹੀਦੀ ਹੈ। ਖਾਸ ਕਰਕੇ ਗੁਰਪਤਵੰਤ ਸਿੰਘ ਪੰਨੂ ਨੇ ਤਾਂ ਓਪਨਲੀ ਕਿਹਾ ਮੈਂ ਸੋਲਾਂ ਮਿਲੀਅਨ ਡਾਲਰ ਉਹਨਾਂ ਨੂੰ ਦਿੱਤਾ ਹੈ, ਔਰ ਸੋਲਾਂ ਮਿਲੀਅਨ ਡਾਲਰ ਸਵਾ ਸੌ ਕਰੋੜ ਦੇ ਲਗਭਗ ਇੱਥੇ ਹੁੰਦਾ ਹਿੰਦੁਸਤਾਨ ਦੇ ਹਿਸਾਬ ਨਾਲ।
ਜੀ।
ਉਹ ਕਿਹੜੇ ਖਾਤੇ 'ਚ ਆਇਆ ਉਹ ਜਾਣਕਾਰੀ ਆਏਗੀ। ਉਹ ਜਿਹੜੇ ਤੱਥ ਨੇ, ਜਿਹੜੇ ਜਾਣਕਾਰੀਆਂ ਨੇ, ਜਿਹੜਾ ਉਹ ਚਿੱਠੀ ਇਹਨਾਂ ਦੇ ਇੱਕ ਅੰਦਰੂਨੀ ਆਦਮੀ ਨੇ ਦਿੱਤੀ, ਅੰਦਰ ਦੇ ਆਦਮੀ ਨੇ ਦਿੱਤੀ ਹੈ, ਉਹਦੀ ਜਾਂਚ ਹੋ ਜਾਏਗੀ।
ਹੂੰ।
ਉਹਦੇ ਕੁਝ ਸਬੂਤ ਵੀ ਲਾਏ ਨੇ ਔਰ ਉਹ ਕੋਈ ਜਾਂਚ ਹੋਣਾ ਕੋਈ ਬੁਰਾਈ ਗੱਲ ਬੁਰੀ ਗੱਲ ਨਹੀਂ ਜੀ। ਕੋਈ ਜਾਂਚ ਹੋ ਕੇ ਸਪਸ਼ਟ ਹੋ ਜਾਏਗਾ ਵੀ ਇਹਨਾਂ ਨੇ ਸਪੋਰਟ ਲਿੱਤੀ ਨਹੀਂ ਲਿੱਤੀ, ਪੈਸਾ ਲਿੱਤਾ ਨਹੀਂ ਲਿੱਤਾ, ਔਰ ਦੇਸ਼ ਦੇ ਜਿਹੜੇ ਭਾਰਤ ਨੂੰ ਜਿਹੜਾ ਤੋੜਨਾ ਚਾਹੁੰਦੇ ਉਹਨਾਂ ਕੋਲ ਪੈਸਾ ਲਿੱਤਾ ਨਹੀਂ ਲਿੱਤਾ, ਇਹ ਵੀ ਗੱਲ ਸਾਫ਼ ਹੋ ਜਾਏਗੀ, ਸਪਸ਼ਟ ਹੋ ਜਾਏਗੀ।